ਮੈਂ ਬਣਾਉਣ ਲੱਗੀ ਹਾਂ ਕੱਦੂ ਦੇ ਕੋਫਤੇ। ਕੱਦੂ ਦੇ ਕੋਫਤੇ ਬਣਾਉਣ ਦੇ ਵਾਸਤੇ ਮੈਂ ਲਿਆ ਸੀ ਚਾਰ ਸੌ ਗ੍ਰਾਮ ਕੱਦੂ ਤੇ ਉਹਨੂੰ ਛਿੱਲਿਆ, ਛਿੱਲ ਕੇ ਉਹਦੇ ਉੱਪਰ ਜਿਹੜੀ ਸਕਿਨ ਜੀ ਸੀਗੀ ਉਹ ਉਤਾਰਤੀ। ਉਸ ਤੋਂ ਬਾਅਦ ਕੱਦੂਕਸ ਦੀ ਹੈਲਪ ਲੈ ਕੇ ਉਹਦੇ ਨਾਲ ਕਰਿਆ ਕੱਦੂਕਸ ਤੇ ਇਸ ਤਰ੍ਹਾਂ ਆਪਾਂ ਲੱਛੇ ਜਿਹੇ ਬਣਾ ਲਏ ਇਹਦੇ, ਜਿੱਦਾਂ ਬਣਦੇ ਹੁੰਦੇ ਆ। ਤੇ ਹੁਣ ਇਹਦੇ ਵਿੱਚ ਜਿਹੜਾ ਵੀ ਐਕਸਟਰਾ ਪਾਣੀ ਆ ਉਹ ਆਪਾਂ ਸਾਰਾ ਡਰੇਨ ਕਰ ਦੇਣਾ। ਸਾਰਾ ਪਾਣੀ ਆਪਾਂ ਇਹਦੇ ਵਿੱਚੋਂ ਕੱਢ ਦਾਂਗੇ, ਜਿਹੜਾ ਵੀ ਇਹਦੇ ਵਿੱਚ ਪਾਣੀ ਐਕਸਟਰਾ ਹੋਇਆ। ਨਾ ਆਪਾਂ ਜ਼ਿਆਦਾ ਇਹਦੇ ਵਿੱਚ ਰੱਖਣਾ ਤੇ ਨਾ ਹੀ ਜ਼ਿਆਦਾ ਆਪਾਂ ਇਹਦੇ ਵਿੱਚੋਂ ਪਾਣੀ ਕੱਢਣਾ। ਇਸ ਕਰਕੇ ਆਪਾਂ ਹਲਕੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਨਿਚੋੜ ਕੇ, ਕੱਦੂ ਨੂੰ ਨਿਚੋੜ ਕੇ ਤੇ ਇਹਦੇ ਵਿੱਚੋਂ ਜਿਹੜਾ ਪਾਣੀ ਹੋਇਆ ਉਹ ਬਾਹਰ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਆਪਾਂ ਬਸ ਇਹਨੂੰ ਇੰਨਾ ਕੁ ਪਾਣੀ ਇਹਦੇ ਵਿੱਚ ਰੱਖਾਂਗੇ ਜਿਹਦੇ ਵਿੱਚ ਕਿ ਜਿਹੜਾ ਕੱਦੂ ਤੋਂ ਕੋਫਤੇ ਤਿਆਰ ਕਰਨ ਵਾਸਤੇ ਜਿਹੜੇ ਮਸਾਲੇ ਆਪਾਂ ਐਡ ਕਰਨੇ ਆ ਉਹ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਸਕਣ। ਤੇ ਐਂ ਹਲਕੇ ਹਲਕੇ ਹੱਥਾਂ ਨਾਲ ਮੈਂ ਨਿਚੋੜ ਕੇ ਇਹਨੂੰ ਸਾਰਾ ਇੱਕ ਸਾਈਡ ਤੇ ਰੱਖ ਲਿਆ। ਜਦੋਂ ਹੀ ਇਹ ਸਾਰਾ ਮੈਂ ਸਾਈਡ ਤੇ ਰੱਖਿਆ, ਉਸ ਤੋਂ ਬਾਅਦ ਇਹਨੂੰ ਆਪਾਂ ਪਾਵਾਂਗੇ ਬੇਸਣ ਇਹਦੇ ਵਿੱਚ ਤੇ ਨਮਕ, ਮਿਰਚ, ਮਸਾਲਾ, ਹਲਦੀ, ਜੋ ਵੀ ਆਪਾਂ ਪਾਉਣਾ ਚਾਹੁੰਦੇ ਹਾਂ ਉਹ ਪਾ ਸਕਦੇ ਹਾਂ। ਚਾਹੇ ਤੁਸੀਂ ਵਿੱਚ ਇਹਦੇ ਪਿਆਜ਼ ਕੱਟ ਕੇ ਵੀ ਪਾ ਲਓ, ਉਹ ਤੁਹਾਡੀ ਆਪਣੀ ਚੋਇਸ ਹੁੰਦੀ ਹੈ ਤੁਸੀਂ ਕਿੱਦਾਂ ਦਾ ਖਾਣਾ ਪਸੰਦ ਕਰਦੇ ਹੋ। ਜੇ ਤੁਸੀਂ ਜ਼ਿਆਦਾ ਮਤਲਬ ਵੀ ਪਾਉਣਾ ਮਸਾਲੇ ਇਹਦੇ ਵਿੱਚ ਚੰਗੇ ਸਮਝਦੇ ਹੋ ਤਾਂ ਤੁਸੀਂ ਇਹਦੇ ਵਿੱਚ ਬਰੀਕ ਇਹਦੇ ਨਾਲ ਹੀ ਕੱਦੂਕਸ ਕਰ ਸਕਦੇ ਹੋ ਪਿਆਜ਼, ਜਾਂ ਬਰੀਕ ਕੱਟ ਕੇ ਪਾ ਸਕਦੇ ਹੋ ਅਦਰਕ, ਲਸਣ, ਜੋ ਵੀ ਤੁਹਾਡਾ ਮਨ ਹੈ ਤੁਸੀਂ ਪਾ ਕੇ ਕੱਦੂ ਤੋਂ ਕੋਫਤੇ ਤਿਆਰ ਕਰ ਸਕਦੇ ਹੋ। ਤੇ ਜਿਹੜੇ ਕੋਫਤੇ ਹੁੰਦੇ ਆ ਬੜੇ ਹੀ ਵਧੀਆ ਤੇ ਟੇਸਟੀ ਟੇਸਟੀ ਕੋਫਤੇ ਬਣ ਕੇ ਤਿਆਰ ਹੁੰਦੇ ਨੇਗੇ। ਇੱਕ ਤਰ੍ਹਾਂ ਮਨਚੂਰੀਅਨ ਟਾਈਪ ਬਣ ਜਾਂਦੇ ਜਾਂਦੇ ਨੇ ਕੋਫਤੇ। ਕੋਫਤੇ ਬਣਾਉਣ ਵਾਸਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਬੇਸਣ। ਬੇਸਣ ਇੱਥੇ ਆਪਾਂ ਦੋ ਤਿੰਨ ਚਮਚ ਪਾਵਾਂਗੇ ਵੱਡੇ, ਜਿਹੜੇ ਆਪਣੇ ਹੁੰਦੇ ਟੇਬਲ ਸਪੂਨ ਤੋਂ ਜ਼ਿਆਦਾ ਵੱਡੇ ਚਮਚ ਹੁੰਦੇ ਨੇ, ਉਹ ਆਪਾਂ ਦੋ ਤਿੰਨ ਚਮਚ ਪਾ ਕੇ ਬੇਸਣ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਇਸ ਤਰ੍ਹਾਂ ਇਹਨੂੰ ਜਿੰਨੀ ਜਿੰਨਾ ਆਪਾਂ ਨੂੰ ਐਂ ਲੱਗੇ ਵੀ ਜੇ ਆਪਾਂ ਨੂੰ ਹੋਰ ਵੀ ਲੱਗਿਆ ਬੇਸਣ ਪਾਉਣ ਦੀ ਜ਼ਰੂਰਤ ਹੈ ਤਾਂ ਆਪਾਂ ਹੋਰ ਵੀ ਪਾ ਲਾਂਗੇ, ਨਹੀਂ ਆਪਾਂ ਨੇ ਇਹ ਇਨਫ ਹੈ ਸਾਰਾ ਜਿਹੜਾ ਬੇਸਣ ਆਪਾਂ ਪਾਇਆ ਹੈਗਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਹਲਕੇ ਹਲਕੇ ਹੱਥਾਂ ਨਾਲ ਕਰਕੇ ਮਿਕਸ, ਜਦੋਂ ਹੀ ਆਪਣਾ ਸਾਰਾ ਬੇਸਣ ਮਿਕਸ ਹੋ ਗਿਆ ਤੇ ਉਹਦੀ ਆਪਾਂ ਫਿਰ ਇਹਦੇ ਵਿੱਚ ਪਾ ਦੇਣੇ ਹੈ ਮਸਾਲੇ। ਟੇਸਟ ਅਨੁਸਾਰ ਆਪਾਂ ਪਾਵਾਂਗੇ ਨਮਕ ਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਮਿਰਚ। ਮਿਰਚ ਹੈ ਜਿਹੜੀ ਆਪਾਂ ਇੱਥੇ ਇਸ ਨਮਕ ਮਿਰਚ ਜਿਹੜਾ ਵੀ ਆਪਾਂ ਪਾਉਣਾ ਇਸ ਤਰੀਕੇ ਦਾ ਪਾਉਣਾ ਵੀ ਜਿਹੜਾ ਆਪਣਾ ਸਬਜ਼ੀ ਦੇ ਵਿੱਚ ਪਾਈਏ ਆਪਾਂ, ਨਾ ਇਹ ਕੋਫਤਿਆਂ 'ਚ ਜ਼ਿਆਦਾ ਲੱਗੇ ਤੇ ਨਾ ਹੀ ਆਪਾਂ ਨੂੰ ਦੇ ਵਿੱਚ ਜ਼ਿਆਦਾ ਲੱਗੇ। ਤੇ ਨਮਕ ਮਿਰਚ ਪਾਉਣ ਤੋਂ ਬਾਅਦ ਪਾਇਆ ਆਪਾਂ ਜੀਰਾ ਪਾਊਡਰ, ਧਨੀਆ ਪਾਊਡਰ। ਤੇ ਹੁਣ ਆਪਾਂ ਜਿਹੜਾ ਇਹ ਮਿਕਸਚਰ ਸੀ ਇਹ ਸਾਰੇ ਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸਚਰ ਬਣਾ ਕੇ ਆ ਇੱਕਦਮ ਜਿਹੜਾ ਸਾਰਾ ਇਹ ਮਸਾਲਾ ਇੱਕ ਟੇਸਟ ਦੇ ਅਨੁਸਾਰ ਸਾਰਾ ਇਹਦੇ ਵਿੱਚ ਮਿਕਸ ਹੋ ਜੇ, ਉਸ ਤਰ੍ਹਾਂ ਆਪਾਂ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰਦੇ ਰਵਾਂਗੇ। ਜਦੋਂ ਹੀ ਆਪਾਂ ਨੂੰ ਲੱਗਿਆ ਵੀ ਇਹ ਮਿਕਸ ਹੋ ਗਏ, ਉਸ ਤੋਂ ਬਾਅਦ ਆਪਾਂ ਫਿਰ ਰੱਖੀ ਕੜਾਹੀ। ਕੜਾਹੀ ਦੇ ਵਿੱਚ ਪਾਇਆ ਤੇਲ, ਤੇਲ ਕਰਿਆ ਗਰਮ ਤੇ ਥੋੜ੍ਹੇ ਜਿਹੇ ਗੋਲ ਗੋਲ ਸ਼ੇਪ ਜੀ ਦੇ ਵਿੱਚ ਆਪਾਂ ਬਣਾ ਕੇ ਕੋਫਤੇ ਕੜਾਹੀ ਦੇ ਵਿੱਚ ਛੱਡੇ। ਤੇ ਹੁਣ ਆਪਣੇ ਕੋਫਤੇ ਆ ਜਿਹੜੇ ਪੱਕ ਰਹੇ ਨੇ, ਬਣ ਰਹੇ ਨੇ। ਆ ਦੇਖੋ, ਮੈਂ ਇਸ ਤਰ੍ਹਾਂ ਬੋਲਾਂ ਜਿਹੀਆਂ ਛੋਟੀਆਂ ਛੋਟੀਆਂ ਜਿਹੀਆਂ ਬਣਾ ਕੇ ਇਹਦੇ ਵਿੱਚ ਛੱਡਤੀਆਂ ਨੇ ਕੜਾਹੀ ਦੇ ਤੇਲ ਦੇ ਵਿੱਚ।
ਇਹ ਜਿਹੜੀ ਕੜਾਹੀ ਮੈਂ ਇੱਥੇ ਲਈ ਹੈ, ਮੈਂ ਇੱਥੇ ਲੋਹੇ ਦੀ ਲਈ ਹੈ। ਤੁਸੀਂ ਜਿਹੜੀ ਵੀ ਤੁਹਾਡੇ ਕੋਲ ਕਿਚਨ ਦੇ ਵਿੱਚ ਹੋਵੇ, ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਲੋਹੇ ਦੀ ਛੱਡ ਕੇ ਤੁਸੀਂ ਨੋਨ ਸਟਿਕ ਲਓ, ਚਾਹੇ ਤੁਸੀਂ ਸਟੀਲ ਦੀ ਲਓ ਅਤੇ ਚਾਹੇ ਸਿਲਵਰ ਦੀ, ਜਿਹੜੀ ਵੀ ਤੁਹਾਡੀ ਕੋਈ ਕਿਚਨ ਦੇ ਵਿੱਚ ਹੈਗੀ ਹੈ, ਤੁਸੀਂ ਉਹੀ ਕੜਾਹੀ ਦੇ ਵਿੱਚ ਪਾ ਕੇ ਅਤੇ ਇਹਨਾਂ ਨੂੰ ਬਣਾ ਸਕਦੇ ਹੋਗੇ। ਦੇਖੋ, ਜਿਹੜੀਆਂ ਇਹ ਆਪਣੇ ਕੋਫਤੇ ਛੱਡੇ ਆ ਮੈਂ ਇਹਦੇ ਵਿੱਚ ਤੇਲ ਦੇ ਵਿੱਚ, ਅਤੇ ਹਲਕੇ ਹਲਕੇ ਇਹਨਾਂ ਨੇ ਕਲਰ ਜਿਹਾ ਦੇਣਾ ਸ਼ੁਰੂ ਕਰਤਾ, ਛੱਡਣਾ ਸ਼ੁਰੂ ਕਰਤਾ। ਥੋੜ੍ਹੇ ਥੋੜ੍ਹੇ ਗੋਲਡਨ ਹੋਣੇ ਸਟਾਰਟ ਹੋ ਗਏ। ਜਿਹੜੇ ਆਪਾਂ ਪਹਿਲਾਂ ਪਾਏ ਸੀ ਉਹ ਗੋਲਡਨ ਹੋਣੇ ਸ਼ੁਰੂ ਹੋ ਗਏ ਨੇਗੇ ਅਤੇ ਜਿਹੜੇ ਆਪਾਂ ਬਾਅਦ ਦੇ ਵਿੱਚ ਪਾਏ ਸੀ ਉਹ ਹਲੇ ਟਾਈਮ ਲੈਣਗੇ। ਇਸ ਕਰਕੇ ਆਪਾਂ ਇਹਨਾਂ ਨੂੰ ਹੋਰ ਪੱਕਣ ਦੇਵਾਂਗੇ ਥੋੜ੍ਹਾ ਜਿਹਾ। ਜਦੋਂ ਹੀ ਆਪਾਂ ਨੂੰ ਲੱਗਿਆ ਵੀ ਐਂ ਹਿਲਾ ਸਕਦੇ ਹਾਂ, ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਦੇਖੋ, ਉਸ ਤੋਂ ਬਾਅਦ ਜਦੋਂ ਹੀ ਮੈਨੂੰ ਲੱਗਿਆ ਮੈਂ ਉਹਦੀ ਅਲਟੀ ਪਲਟੀ ਇਹਨਾਂ ਦੀ ਕਰਕੇ ਅਤੇ ਇਹ ਜਿਹੜੇ ਕੋਫਤੇ ਸੀ ਇਹਨਾਂ ਨੂੰ ਛੱਡਤਾ ਪੱਕਣ ਦੇ ਲਈ। ਇਹ ਦੇਖੋ, ਜਿੱਥੇ ਰੜ ਗਿਆ, ਜ਼ਿਆਦਾ ਰੜ ਗਿਆ, ਉੱਥੋਂ ਥੋੜ੍ਹਾ ਜਿਹਾ ਜ਼ਿਆਦਾ ਗੋਲਡਨ ਜਿਹਾ ਹੋ ਗਿਆ, ਜਿੱਥੋਂ ਥੋੜ੍ਹਾ ਜਿਹਾ ਘੱਟ ਰੜਿਆ ਅਤੇ ਉੱਥੇ ਥੋੜ੍ਹਾ ਜਿਹਾ ਘੱਟ ਹੋਇਆ। ਇਸ ਕਰਕੇ ਆਪਾਂ ਇੱਥੇ ਥੋੜ੍ਹਾ ਜਿਹਾ ਸੇਕ ਨਾ ਘੱਟ ਰੱਖਿਆ ਹੋਇਆ ਹੈਗਾ। ਜੇ ਜ਼ਿਆਦਾ ਸੇਕ 'ਤੇ ਬਣ ਜਾਣ ਤਾਂ ਫਿਰ ਇਹ ਕਾਲੇ ਜਿਹੇ ਹੋ ਜਾਂਦੇ ਨੇਗੇ। ਅਤੇ ਹੁਣ ਆਪਾਂ ਸੈਕਿੰਡ ਬੈਚ ਦੇ ਵਿੱਚ ਪਾਤੇ ਨੇਗੇ ਜਿਹੜੇ ਕੋਫਤੇ ਸੀਗੇ ਬਣਨ ਦੇ ਲਈ। ਅਤੇ ਦੇਖੋ, ਕਿੰਨੇ ਸੋਹਣੇ ਆਪਣੇ ਕੋਫਤੇ ਬਣ ਕੇ ਤਿਆਰ ਹੋਏ ਰਹੇ ਨੇ। ਜਦੋਂ ਆਪਾਂ ਮਨਚੂਰੀਅਨ ਬਣਾਉਣੇ ਆ, ਉਹ ਵੀ ਇਸ ਤਰ੍ਹਾਂ ਹੀ ਬਣ ਜਾਂਦਾ। ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਆਪਣੀਆਂ ਸਬਜ਼ੀਆਂ ਐਡ ਕਰ ਦਿੰਦੇ ਹਾਂ ਆਪਾਂ, ਅਤੇ ਬਣਾਉਣਾ ਆਪਾਂ ਨੂੰ ਐਸੇ ਤਰ੍ਹਾਂ ਹੀ ਪੈਂਦਾ, ਫਰਾਈ ਕਰਨਾ ਪੈਂਦਾ, ਅਤੇ ਜਿਹੜਾ ਕਿ ਉਹਦੇ ਵਿੱਚ ਥੋੜ੍ਹੀਆਂ ਮਸਾਲੇ ਵੱਧ ਪੈਂਦੇ ਆ ਅਤੇ ਸੌਸਿਸ ਜ਼ਿਆਦਾ ਪੈਂਦੀਆਂ ਨੇ। ਅਤੇ ਹੁਣ ਆਪਣੇ ਜਿਹੜੇ ਕੋਫਤੇ ਆ ਬਹੁਤ ਸੋਹਣੇ ਬਣ ਰਹੇ ਆ, ਪੱਕ ਰਹੇ ਨੇ। ਜਦੋਂ ਵੀ ਆਪਾਂ ਕੋਫਤੇ ਬਣਾਉਣੇ ਆ, ਇਹ ਨਹੀਂ ਹੁੰਦਾ ਆਪਾਂ ਇਕੱਲੇ ਸਬਜ਼ੀ ਦੇ ਵਾਸਤੇ ਹੀ ਬਣਾਉਣੇ ਆ। ਫਿਰ ਜਦੋਂ ਸਬਜ਼ੀ ਬਣਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਆਪਾਂ ਦੁੱਧ ਜਾਂ ਚਾਹ ਨਾਲ ਇਹਨਾਂ ਦਾ ਟੇਸਟ ਕਰਦੇ ਹਾਂ ਅਤੇ ਬੜਾ ਵਧੀਆ ਲੱਗਦਾ ਹੈਗਾ। ਫਿਰ ਇਸ ਤਰ੍ਹਾਂ ਇੱਕ ਇੱਕ ਦੋ ਦੋ ਖਾ ਕੇ ਵੀ ਬੜਾ ਮਜ਼ਾ ਜਿਹਾ ਆਉਂਦਾ ਹੈਗਾ। ਕਮੈਂਟ ਕਰਕੇ ਦੱਸਿਓ ਤੁਹਾਡੀ ਵੀ ਫੈਮਲੀਆਂ ਦੇ ਵਿੱਚ ਜਦੋਂ ਤੁਸੀਂ ਕੋਫਤੇ ਬਣਾਉਣੇ ਆ ਤਾਂ ਇਸ ਤਰ੍ਹਾਂ ਹੁੰਦਾ ਹੈਗਾ ਵੀ ਹਾਂ, ਅਸੀਂ ਵੀ ਚਾਹ ਨਾਲ ਜਾਂ ਦੁੱਧ ਨਾਲ ਜ਼ਰੂਰ ਖਾਣੇ ਆ। ਸਾਡੇ ਤਾਂ ਜਦੋਂ ਵੀ ਬਣਦੇ ਆ ਤਾਂ ਇਸ ਤਰ੍ਹਾਂ ਜ਼ਰੂਰ ਅਸੀਂ ਇੱਕ ਤਰ੍ਹਾਂ ਬ੍ਰੇਕਫਾਸਟ ਜਿਹਾ ਕਰ ਲੈਂਦੇ ਹੁੰਦੇ ਆਂਗੇ। ਅਤੇ ਹੁਣ ਆਪਣੇ ਕੋਫਤੇ ਪੱਕ ਕੇ ਹੋ ਚੁੱਕੇ ਸੀ ਤਿਆਰ। ਉਹ ਮੈਂ ਜਿਹੜੇ ਸੀ ਕੜਾਹੀ ਦੇ ਵਿੱਚੋਂ ਕੱਢ ਕੇ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਕੜਛੀ ਤੇਲ ਦੀ ਲੈ ਕੇ ਸਟੀਲ ਦੀ ਕੜਾਹੀ ਦੇ ਵਿੱਚ ਮੈਂ ਪਾ ਲਈ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇਲ ਆਪਣਾ ਪਹਿਲਾਂ ਹੀ ਬਹੁਤ ਗਰਮ ਹੋ ਚੁੱਕਿਆ। ਇੱਕ ਤਰ੍ਹਾਂ ਦਾ ਆਪਾਂ ਜਦੋਂ ਆਪਾਂ ਪਾ ਲੈਂਦੇ ਹਾਂ, ਕੋਫਤੇ ਤਲ ਲੈਂਦੇ, ਤਾਂ ਆਪਣਾ ਬਹੁਤ ਜ਼ਿਆਦਾ ਇਹ ਤੇਲ ਹੈ ਜਿਹੜਾ ਗਰਮ ਹੈ। ਅਤੇ ਹੁਣ ਕੜਾਹੀ ਦੇ ਵਿੱਚ ਤੇਲ ਪਾਉਣ ਤੋਂ ਬਾਅਦ ਮੈਂ ਪਾਈ ਹਿੰਗ। ਹਿੰਗ ਥੋੜ੍ਹੀ ਜਿਹੀ ਪਾਉਣੀ ਜ਼ਰੂਰੀ ਹੁੰਦੀ ਹੈ ਕਿਉਂਕਿ ਤਲੇ ਜੇ ਹੁੰਦੇ, ਹਿੰਗ ਪਾਈ ਹੋਵੇ ਤਾਂ ਇਹ ਹਾਜ਼ਮ ਆ ਜਾਂਦੇ ਨੇ। ਇਹ ਆਪਾਂ ਸਾਰੀਆਂ ਗੱਲਾਂ ਆਪਾਂ ਆਪਣੇ ਘਰੋਂ ਵੱਡਿਆਂ ਤੋਂ ਹੀ ਸਿੱਖਦੇ ਆਂਗੇ ਅਤੇ ਉਸੇ ਤਰ੍ਹਾਂ ਫਿਰ ਆਪਾਂ ਗਾਂਹ ਗਾਂਹ ਆਪਾਂ ਉਹਨਾਂ ਦਾ ਮਤਲਬ ਯੂਜ਼ ਕਰੀ ਜਾਂਦੇ ਹਾਂ। ਗੱਲਾਂ ਨੂੰ ਸੁਣ ਸੁਣ ਕੇ, ਉਹਨਾਂ ਤੋਂ ਸਿੱਖ ਸਿੱਖ ਕੇ ਆਪਾਂ ਵੀ ਉਸੇ ਤਰ੍ਹਾਂ ਸਬਜ਼ੀਆਂ ਬਣਾਉਣੇ ਹੈਗੇ। ਅਤੇ ਜਦੋਂ ਹੀ ਆਪਣਾ ਤੇਲ ਗਰਮ ਹੋਇਆ ਸੀ, ਹਿੰਗ ਪਾਉਣ ਤੋਂ ਬਾਅਦ ਫਿਰ ਆਪਾਂ ਪਾਤੇ ਮਸਾਲੇ। ਮਸਾਲੇ ਦੇ ਵਿੱਚ ਅਦਰਕ, ਲਸਣ, ਪਿਆਜ਼ ਅਤੇ ਇੱਕ ਟਮਾਟਰ ਗ੍ਰਾਈਂਡ ਕਰ ਲਿਆ ਸੀ ਅਤੇ ਹੁਣ ਆਪਾਂ ਮਸਾਲਾ ਜਿਹੜਾ ਤੇਲ ਦੇ ਵਿੱਚ ਛੱਡਤਾ ਹੈਗਾ। ਜਿੰਨਾ ਵੀ ਆਪਣੇ ਜੱਗ ਨਾਲ ਲੱਗਿਆ ਹੋਇਆ ਸੀਗਾ, ਉਹ ਸਾਰਾ ਆਪਾਂ ਮਸਾਲਾ ਦੋ ਵਾਰੀਆਂ ਦੇ ਵਿੱਚ ਕੜਾਹੀ ਦੇ ਵਿੱਚ ਛੱਡਤਾ। ਅਤੇ ਇਹ ਜਿਹੜਾ ਮਸਾਲਾ ਆਪਾਂ ਆਹ ਜ਼ਿਆਦਾ ਗ੍ਰਾਈਂਡ ਨਹੀਂ ਕੀਤਾ ਗਾ, ਥੋੜ੍ਹਾ ਜਿਹਾ ਸਮੂਥ ਜਿਹਾ ਘੱਟ ਕੀਤਾ ਹੈਗਾ, ਖੜਵਾਂ ਜਿਹਾ ਰੱਖਿਆ ਹੈਗਾ, ਕਿ ਜਦੋਂ ਆਪਾਂ ਕੋ ਕੋਫਤੇ ਬਣਾਉਣੇ ਹੈਗੇ ਅਤੇ ਫਿਰ ਉਹ ਜਿਹੜਾ ਗਰੇਵੀ ਘੱਟ ਹੋਵੇ ਅਤੇ ਮਸਾਲੇ ਜਿਹੇ ਵਾਲੇ ਆਪਾਂ ਬਣਾਉਣੇ ਨੇਗੇ।
ਕਿਉਂਕਿ
ਤੁਸੀਂ ਚਾਹੋ ਤਾਂ ਗਰੇਵੀ ਵਾਲੇ ਵੀ ਬਣਾ ਸਕਦੇ, ਪਰ ਮੈਂ ਇੱਥੇ ਥੋੜ੍ਹੇ ਜਿਹੇ ਮਸਾਲੇ ਵਾਲੇ ਕੋਫਤੇ ਬਣਾਉਂਗੀ।
ਅਤੇ ਇਸ ਕਰਕੇ ਜਿਹੜਾ ਮਸਾਲਾ ਆਪਾਂ ਗਾੜਾ ਗਾੜਾ ਜਿਹਾ ਬਣਾ ਕੇ ਅਤੇ ਗਾੜੀ ਗਾੜੀ ਗਰੇਵੀ ਜਿਹੀ ਬਣਾਵਾਂਗੇ, ਅਤੇ ਉਸ ਤਰ੍ਹਾਂ ਹੀ ਫਿਰ ਆਪਾਂ ਆਪਦੇ ਟੇਸਟ ਅਨੁਸਾਰ ਹੀ ਇਹਦੇ ਵਿੱਚ ਫਿਰ ਤੋਂ ਨਮਕ, ਮਿਰਚ, ਮਸਾਲਾ, ਹਲਦੀ, ਜੀਰਾ ਪਾਊਡਰ, ਧਨੀਆ ਪਾਊਡਰ ਪਾ ਕੇ ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਲਵਾਂਗੇ ਭੁੰਨ। ਮਸਾਲਾ ਤੁਹਾਨੂੰ ਪਤਾ ਹੀ ਆ, ਆਪਾਂ ਪੂਰਾ ਰੀਝ ਨਾਲ ਭੁੰਨਦੇ ਹੁੰਦੇ ਹਾਂ। ਜੇ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਵੀ ਕੱਚਾਪਣ ਰਹਿ ਜੇ ਤਾਂ ਫਿਰ ਆਪਾਂ ਨੂੰ ਇਹ ਸਬਜ਼ੀ ਟੇਸਟੀ ਨਹੀਂ ਲੱਗਦੀ ਗੀ। ਇਹ ਜ਼ਰੂਰੀ ਹੁੰਦਾ ਆਪਣਾ ਮਸਾਲਾ ਜਿਹੜਾ ਆਪਣਾ ਭੁੰਨਣਾ। ਮਸਾਲਾ ਆਪਣਾ ਕਾਫੀ ਹੱਦ ਤੱਕ ਪੱਕ ਚੁੱਕਿਆ, ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਇਆ ਇੱਕ ਕੜਛੀ ਪਾਣੀ। ਪਾਣੀ ਪਾ ਕੇ ਇਹਨੂੰ ਫੇਰ ਆਪਾਂ ਦੁਬਾਰਾ ਤੋਂ ਉਸੇ ਤਰ੍ਹਾਂ ਹੀ ਸੇਕ ਲਗਾਵਾਂਗੇ। ਜਿੰਨਾ ਆਪਾਂ ਇਹਨੂੰ ਵੱਧ ਸੇਕ ਲਗਾਵਾਂਗੇ, ਵੱਧ ਪਕਾਵਾਂਗੇ, ਉਨੀ ਆਪਣੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਹੋਊਗੀ ਤਿਆਰ। ਮਸਾਲਾ ਜਦੋਂ ਆਪਣਾ ਪੂਰਾ ਬਣ ਚੁੱਕਿਆ ਸੀ, ਉਹਦੇ ਵਿੱਚ ਫਿਰ ਮੈਂ ਪਾਏ ਦੋ ਕੁ ਗਲਾਸ ਤੋਂ ਘੱਟ ਥੋੜ੍ਹੇ ਜਿਹੇ ਪਾਣੀ ਦੇ। ਇਹਨੂੰ ਪਾਣੀ ਨੂੰ ਪਾ ਕੇ ਹੁਣ ਇਹਦੇ ਵਿੱਚ ਇਹਨੂੰ ਮਸਾਲੇ ਨੂੰ ਅਤੇ ਪਾਣੀ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਦਸ ਮਿੰਟ ਆਪਾਂ ਸਲੋ ਫਲੇਮ ਦੇ ਉੱਪਰ ਐਸੇ ਤਰ੍ਹਾਂ ਹੀ ਪੱਕਣ ਦੇਵਾਂਗੇ, ਹਲਕੇ ਹਲਕੇ ਜਿਹੇ ਸੇਕ 'ਤੇ। ਜਦੋਂ ਇਹ ਪੱਕ ਕੇ ਤਿਆਰ ਹੋਇਆ, ਉੱਤੋਂ ਦੇਖੋ ਆਪਾਂ ਕਰਤਾ ਹੈਗਾ ਕਵਰ, ਅਤੇ ਇਹਨੇ ਆਪਣਾ ਸਾਰਾ ਜਿਹੜਾ ਆਹ ਘਿਓ ਹੈ ਛੱਡ ਦੇਣਾ, ਤੇਲ ਛੱਡ ਦੇਣਾ ਹੈਗਾ, ਅਤੇ ਮਸਾਲਾ ਆਪਣਾ ਵਧੀਆ ਬਣ ਕੇ ਹੋ ਚੁੱਕਿਆ ਸੀ ਤਿਆਰ। ਦਸ ਮਿੰਟਾਂ ਬਾਅਦ ਮੈਂ ਪੰਜ ਮਿੰਟ ਪਕਾਇਆ, ਪੰਜ ਮਿੰਟ ਐਸੇ ਤਰ੍ਹਾਂ ਹੀ ਪੱਕਣ ਪੱਕੇ ਤੋਂ ਮੈਂ ਪਿਆ ਰਹਿਣ ਤਾ। ਉਸ ਤੋਂ ਬਾਅਦ ਜਦੋਂ ਇਹ ਮਸਾਲਾ ਦੇਖਿਆ ਤਾਂ ਆਪਣਾ ਪੂਰਾ ਗਰੇਵੀ ਆਪਣੀ ਬੜੀ ਸੋਹਣੀ ਸੋਹਣੀ ਜਿਹੀ ਬਣ ਕੇ ਤਿਆਰ ਹੋ ਚੁੱਕੀ ਸੀਗੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਕੋਫਤੇ।
ਹੁਣ ਜਿਹੜੇ ਕੋਫਤੇ ਆ ਆਪਣੇ ਹੈ ਸੌਫਟ ਸੌਫਟ ਕੋਫਤੇ ਬਣ ਕੇ ਤਿਆਰ ਹੋਏ ਹਨ, ਹਾਰਡ ਹਾਰਡ ਨਹੀਂਗੇ। ਇਸ ਕਰਕੇ ਆਪਾਂ ਆਪਣੀ ਜਿਹੜੀ ਇਹ ਮਤਲਬ ਗਰੇਵੀ ਹੈ ਜਿਹੜੀ ਪੱਕ ਰਹੀ ਆ, ਉਹਦੇ ਵਿੱਚ ਆਪਾਂ ਸਾਰੇ ਕੋਫਤੇ ਐਡ ਕਰਤੇ ਅਤੇ ਇਹਨਾਂ ਨੂੰ ਹੁਣ ਆਪਾਂ ਇਸੇ ਤਰ੍ਹਾਂ ਇੱਕ ਦੂਜੇ ਦੇ ਵਿੱਚ ਮਿਕਸ ਕਰਕੇ ਅਤੇ ਦਸ ਮਿੰਟ ਘੱਟੋ ਘੱਟ ਆਪਾਂ ਇਹਨਾਂ ਨੂੰ ਪਕਾਵਾਂਗੇ, ਤਾਂ ਕਿ ਜਿਹੜੀ ਆਪਣੀ ਗਰੇਵੀ ਵੀ ਚੰਗੀ ਤਰ੍ਹਾਂ ਪੱਕ ਜੇ ਅਤੇ ਜਿਹੜੀ ਉਹ ਗਰੇਵੀ ਹੈ ਕੋਫਤਿਆਂ ਦੇ ਵਿੱਚ ਪੂਰੀ ਤਰ੍ਹਾਂ ਰਚ ਮਿਚ ਜੇ। ਇਹਨੂੰ ਮੈਂ ਹਲਕੀ ਜਿਹੀ ਵਿਰਲ ਛੱਡ ਕੇ ਢੱਕਣ ਦੇ ਕੇ ਪੱਕਣ ਲਈ ਛੱਡਤਾ। ਸਲੋ ਫਲੇਮ ਦੇ ਉੱਤੇ ਹੌਲੀ ਹੌਲੀ ਆਪਣੀ ਇਹ ਸਬਜ਼ੀ ਪੱਕ ਕੇ ਤਿਆਰ ਹੋ ਜੂਗੀ। ਜਦੋਂ ਹੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ, ਮੈਂ ਵਿੱਚ ਵਿੱਚ ਦੀ ਚੈੱਕ ਕਰ ਰਹੀ ਸੀਗੀ ਅਤੇ ਉਦੋਂ ਹੀ ਆਪਾਂ ਦੇਖਿਆ ਤਾਂ ਆਪਣੀ ਸਬਜ਼ੀ ਬੜੀ ਸੋਹਣੀ ਬਣ ਰਹੀ ਸੀ, ਕਲਰ ਵੀ ਬੜਾ ਵਧੀਆ ਬਣ ਰਿਹਾ ਸੀ ਅਤੇ ਗਰੇਵੀ ਵੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੀ ਸੀ। ਜਦੋਂ ਸਾਰੀ ਸਬਜ਼ੀ ਬਣ ਜਾਂਦੀ ਹੈ, ਉਦੋਂ ਬਾਅਦ ਥੋੜ੍ਹੀ ਜਿਹੀ ਗਰੇਵੀ ਹੈ ਜਿਹੜੀ ਉਹ ਥਿੱਕ ਹੋ ਜਾਂਦੀ ਹੈਗੀ। ਜੇ ਜਦ ਪਹਿਲਾਂ ਇਹ ਪਤਲੀ ਪਤਲੀ ਹੁੰਦੀ ਹੈ, ਜਦੋਂ ਸਬਜ਼ੀ ਨੂੰ ਆਪਾਂ ਕਵਰ ਕਰਕੇ ਛੱਡ ਦਿੰਦੇ ਹੈਗੇ ਦਸ ਮਿੰਟ ਰੈਸਟ ਦੇ ਉੱਤੇ, ਅਤੇ ਥੋੜ੍ਹੀ ਜਿਹੀ ਜਿਹੜੀ ਇਹ ਸਬਜ਼ੀ ਦੀ ਕੁਆਂਟਿਟੀ ਹੈ ਘੱਟ ਜਾਂਦੀ ਹੈ, ਗਰੇਵੀ ਹੈ ਜਿਹੜੀ ਪੂਰੀ ਐਂ ਗਾੜੀ ਗਾੜੀ ਹੋ ਜਾਂਦੀ ਹੈ। ਹੁਣ ਆਪਾਂ ਦਸ ਮਿੰਟਾਂ ਬਾਅਦ ਚੈੱਕ ਕਰਦੇ ਹਾਂ ਆਪਣੀ ਸਬਜ਼ੀ ਕਿੱਦਾਂ ਦੀ ਬਣ ਚੁੱਕੀ ਹੈ। ਲਓ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਉਸੇ ਤਰ੍ਹਾਂ ਆਪਣੀ ਸਬਜ਼ੀ ਹੈ ਜਿਹੜੀ ਗਾੜੀ ਗਾੜੀ ਹੋ ਗਈ ਹੈਗੀ। ਅਤੇ ਅੱਜ ਆਪਾਂ ਇਸ ਤਰ੍ਹਾਂ ਮਸਾਲੇ ਵਾਲੇ ਕੋਫਤੇ ਹੀ ਬਣਾਉਣੇ ਸੀ ਅਤੇ ਉਸੇ ਤਰ੍ਹਾਂ ਹੀ ਆਪਣੇ ਬਣ ਕੇ ਹੋਏ ਨੇ ਤਿਆਰ। ਅਤੇ ਦੇਖੋ ਇਹ ਜਿਹੜੇ ਕੋਫਤੇ ਆ ਵਿੱਚ ਪਏ ਬੜੇ ਹੀ ਵਧੀਆ ਲੱਗੀ ਜਾਂਦੇ। ਤੁਸੀਂ ਚਾਹੇ ਹੁਣ ਇਹਨੂੰ ਰੋਟੀ ਨਾਲ ਖਾਓ ਅਤੇ ਚਾਹੇ ਪਰਾਂਠੇ ਨਾਲ ਖਾਓ, ਇਹ ਤੁਹਾਡੀ ਆਪਣੀ ਚੋਇਸ ਹੈ। ਥੋੜ੍ਹੀ ਜਿਹੀ ਗਰੇਵੀ ਵਾਲੇ ਜੇ ਤੁਸੀਂ ਐਂ ਵੀ ਚਾਹੋ ਤਾਂ ਐਂ ਵੀ ਖਾ ਸਕਦੇ ਹੋ। ਮਸਾਲਾ ਕੋਫਤਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇਗੇ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਮੇਥੀ। ਜਿਹੜੀ ਮੇਥੀ ਆ ਉਹ ਭੋਰ ਕੇ ਆਪਾਂ ਪਾ ਦੇਣੀ ਆ ਹੱਥਾਂ ਨਾਲ। ਮੇਥੀ ਪਾਏ ਬਿਨਾਂ ਤਾਂ ਫਿਰ ਆਪਾਂ ਕੋਈ ਸਬਜ਼ੀ ਰਹਿਣ ਹੀ ਨਹੀਂ ਦਿੰਦੇ ਅਧੂਰੀ।
ਭਾਵੇਂ ਆਪਾਂ ਕੋਈ ਵੀ ਸਬਜ਼ੀ ਜਾਂ ਦਾਲ ਬਣਾਈਏ, ਸਬਜ਼ੀ ਜਿਵੇਂ ਆਪਾਂ ਕੋਈ ਵੀ ਗ੍ਰੇਵੀ ਵਾਲੀ ਬਣਾਈਏ ਤਾਂ ਉਹਦੇ ਵਿੱਚ ਧਨੀਆ ਜਾਂ ਮੇਥੀ ਐਡ ਨਾ ਕਰੀਏ ਤਾਂ ਉਹ ਇੱਕ ਟੇਸਟਲੈਸ ਜਿਹੀ ਸਬਜ਼ੀ ਲੱਗਦੀ ਰਹਿੰਦੀ ਹੈ। ਇਸ ਕਰਕੇ ਆਪਾਂ ਜਿਹੜੀ ਵੀ ਸਬਜ਼ੀ ਬਣਾਉਂਦੇ ਆ, ਉਹਦੇ ਵਿੱਚ ਮੇਥੀ ਜਾਂ ਧਨੀਆ ਤਾਂ ਜ਼ਰੂਰ ਐਡ ਕਰਦੇ ਹਾਂ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਜਿਹੜਾ ਧਨੀਆ ਤਾਂ ਮਿਲਣਾ ਮੁਸ਼ਕਲ ਹੁੰਦਾ, ਇਸ ਕਰਕੇ ਆਪਾਂ ਕਸੂਰੀ ਮੇਥੀ ਹੀ ਜ਼ਿਆਦਾ ਸਬਜ਼ੀਆਂ ਦੇ ਵਿੱਚ ਐਡ ਕਰਦੇ ਹਾਂ। ਅਤੇ ਹੁਣ ਆਪਾਂ ਇਹਨੂੰ ਆਪਾਂ ਕੱਢ ਲਾਂਗੇ ਇੱਕ ਬਾਊਲ ਦੇ ਵਿੱਚ। ਬਾਊਲ ਦੇ ਵਿੱਚ ਪਾ ਕੇ ਅਤੇ ਫਿਰ ਆਪਾਂ ਇਹਨੂੰ ਕਰਾਂਗੇ ਸਰਵ। ਅਤੇ ਹੁਣ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਉੱਪਰ ਭਾਵੇਂ ਮਲਾਈ ਪਾਓ, ਕਰੀਮ ਪਾਓ, ਚਾਹੇ ਘਿਓ ਪਾਓ, ਤੁਹਾਡੀ ਆਪਣੀ ਇੱਛਾ। ਜੇ ਤੁਸੀਂ ਇਸ ਤਰ੍ਹਾਂ ਹੀ ਖਾਣੇ ਪਸੰਦ ਕਰਦੇ ਹੋ ਸਾਡੀ ਤਰ੍ਹਾਂ, ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ। ਦੇਖੋ ਆਪਣਾ ਜਿਹੜਾ ਮਸਾਲਾ ਕੋਫਤਾ ਬਣ ਕੇ ਕਿੰਨਾ ਸੋਹਣਾ ਤਿਆਰ ਹੋਇਆ। ਜਦੋਂ ਵੀ ਅਸੀਂ ਛੋਟੇ ਹੁੰਦੇ ਸੀ, ਜਦੋਂ ਵੀ ਸਾਡੀ ਮੰਮੀ ਨੇ ਬਣਾਉਣੇ, ਅਸੀਂ ਬਾਟੀ ਦੇ ਵਿੱਚੋਂ, ਕੌਲੀ ਦੇ ਵਿੱਚੋਂ ਐਂ ਚੱਕ ਕੇ ਖਾ ਲੈਣੇ, ਸਾਨੂੰ ਬੜੇ ਹੀ ਵਧੀਆ ਅਤੇ ਟੇਸਟੀ ਲੱਗਦੇ। ਅਤੇ ਮੇਰੇ ਵੀ ਬੇਟੀ ਦਾ ਇਹੀ ਹਾਲ ਸੀ, ਉਹ ਵੀ ਜਦੋਂ ਮੈਂ ਘਰੇ ਬਣਾਉਂਦੀ ਇਹੋ ਜਿਹੀਆਂ ਚੀਜ਼ਾਂ, ਕੁੜੀਆਂ ਜਿਹੜੀਆਂ ਹੁੰਦੀਆਂ ਨੇ ਉਹ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੀਆਂ ਨੇ, ਮੁੰਡੇ ਥੋੜ੍ਹੇ ਜਿਹੇ ਘੱਟ ਪਸੰਦ ਕਰਦੇ ਨੇ। ਅਤੇ ਉਹਨੇ ਵੀ ਐਂ ਕਰਨਾ, ਜਲਦੀ ਜਲਦੀ ਪਾ ਕੇ ਇੱਕ ਕੋਫਤਾ ਅਤੇ ਖਾਣਾ ਜਾਂ ਚੱਕ ਕੇ ਹੀ ਖਾ ਜਾਣਾ ਇੱਕ ਤਰ੍ਹਾਂ। ਅਤੇ ਤੁਸੀਂ ਵੀ ਦੱਸਿਓ, ਤੁਹਾਡੇ ਪਰਿਵਾਰ ਦੇ ਵਿੱਚ ਵੀ ਬੱਚੇ ਇੱਦਾਂ ਕਰਦੇ ਆ, ਫੈਮਿਲੀ ਦੇ ਵਿੱਚ ਕਰਦੇ ਆ? ਅਤੇ ਚਲੋ ਜੀ, ਇੱਥੇ ਹੀ ਕਰਦੇ ਆ ਵੀਡੀਓ the and.